ਉਹ ਬਈ ਇੱਕ ਸੌ ਪੰਜ ਤਾਪ ਹੋ ਗਿਆ, ਤੁਹਾਨੂੰ ਵੀ ਤਾਪ ਚੜ ਜਾਂਦਾ, ਕਦੇ ਕਦੇ ਬੁਖਾਰ ਹੋ ਜਾਂਦਾ। ਜਦੋਂ ਕਦੇ ਕਦੇ ਵੀ ਬੁਖਾਰ ਹੋ ਜਾਂਦਾ, ਬਿਨਾਂ ਟੀਕੇ ਤੋਂ, ਬਿਨਾਂ ਗੋਲੀ ਤੋਂ, ਬਿਨਾਂ ਡਾਕਟਰ ਤੋਂ ਦਵਾਈ ਖਾਦੇ ਬਿਨਾਂ ਘਰ ਦੇ ਵਿੱਚ ਰਹਿ ਕੇ ਤੁਸੀਂ ਆਪ ਦਾ ਬੁਖਾਰ ਜਿਹੜਾ ਸਹੀ ਕਰ ਸਹੀ ਕਰ ਸਕਦੇ ਹੋ। ਰਸੋਈ ਦੇ ਵਿੱਚ ਜਾਓ ਤੇ ਰਸੋਈ ਦੇ ਵਿੱਚ ਜਾ ਕੇ ਕੀ ਕਰਨਾ ਕਿ ਪਿਆਜ਼ ਚੱਕੋ। ਦੋਸਤੋ, ਇਸ ਪਿਆਜ਼ ਦੇ ਨਾਲ ਭਾਵੇਂ ਤੁਹਾਨੂੰ ਬੁਖਾਰ ਆ ਸੌ, ਭਾਵੇਂ ਇੱਕ ਸੌ ਦੋ ਤੇ ਭਾਵੇਂ ਇੱਕ ਸੌ ਪੰਜ, ਇਹਦੇ ਨਾਲ ਤੁਸੀਂ ਆਪ ਦਾ ਜਿਹੜਾ ਤਾਪ ਹੈ ਨਾ ਬਿਲਕੁਲ ਸਹੀ ਕਰ ਸਕਦੇ ਜੇ ਘਰ ਦੇ ਵਿੱਚ ਰਹਿ ਕੇ, ਉਹ ਵੀ ਸਿਰਫ ਪੰਜ ਤੋਂ ਦਸ ਮਿੰਟ ਦੇ ਵਿੱਚ। ਉਹ ਕਿਵੇਂ ਕਰਨਾ, ਆਜੋ ਮੈਂ ਤੁਹਾਨੂੰ ਦੱਸਦਾ, ਬਹੁਤ ਹੀ ਸੌਖਾ ਜਿਹਾ ਤਰੀਕਾ। ਤੁਸੀਂ ਬਸ ਵੀਡੀਓ ਦੇ ਨਾਲ ਬਣੇ ਰਹੋ ਤੇ ਵੀਡੀਓ ਨੂੰ ਦੋਸਤੋ ਐਂਡ ਤੱਕ ਸ਼ੇਅਰ ਕਰ ਦਿਓ ਸਾਰੇ ਤੱਕ, ਤਾਂ ਜੋ ਹਰ ਕੋਈ ਵੀਡੀਓ ਦਾ ਲਾਭ ਲੈ ਸਕੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਦੋਸਤੋ, ਜਿਹੜੇ ਲੋਕਾਂ ਨੂੰ ਕਈ ਵਾਰ ਕੀ ਹੁੰਦਾ ਕਿ ਕਈ ਲੋਕਾਂ ਨੂੰ ਬੁਖਾਰ ਜਿਹੜਾ ਨਾ ਬਹੁਤ ਜ਼ਿਆਦਾ ਚੜ ਜਾਂਦਾ, ਫੇਰ ਉਤਰ ਜਾਂਦਾ, ਫੇਰ ਚੜ ਜਾਂਦਾ, ਫੇਰ ਉਤਰ ਜਾਂਦਾ, ਦਵਾਈਆਂ ਹੀ ਖਾ ਖਾ ਕੇ ਜਿਹੜਾ ਉਹ ਪਾਗਲ ਹੋ ਜਾਂਦਾ। ਬਹੁਤੀਆਂ ਦਵਾਈਆਂ ਵੀ ਤੁਹਾਨੂੰ ਪਤਾ ਕਿ ਨਹੀਂ ਖਾਣੀਆਂ ਚਾਹੀਦੀਆਂ, ਪਰ ਦੋਸਤੋ ਬਿਨਾਂ ਕਿਸੇ ਡਾਕਟਰ ਕੋਲ ਜਾਏ ਜਾਂ ਫਿਰ ਬਿਨਾਂ ਕੁਝ ਕੀਤੇ ਸਿਰਫ ਤੁਸੀਂ ਘਰ ਦੇ ਵਿੱਚ ਹੀ ਇਹਦਾ ਜਿਹੜਾ ਇਲਾਜ ਹੈ ਸਿਰਫ ਪੰਜਾਂ ਤੋਂ ਦਸਾਂ ਮਿੰਟਾਂ ਦੇ ਵਿੱਚ ਕਰ ਸਕਦੇ, ਉਹ ਵੀ ਕੋਈ ਬਿਨਾਂ ਪੈਸੇ ਖਰਚ ਕੀਤਾ। ਜਾਂ ਕਰਨਾ ਕੀ ਹੈ ਕਿ ਤੁਸੀਂ ਆਪਣੀ ਘਰ ਦੀ ਰਸੋਈ ਦੇ ਵਿੱਚ ਜਾਣਾ ਤੇ ਇੱਕ ਪਿਆਜ਼ ਚੱਕ ਲੈਣਾ ਹੈ। ਦੋਸਤੋ, ਇਹ ਪਿਆਜ਼ ਇੰਨਾ ਕੁ ਸ਼ਕਤੀਸ਼ਾਲੀ ਹੈ ਨਾ, ਆਪਣਾ ਬੁਖਾਰ, ਆਪਣਾ ਜਿਹੜਾ ਤਾਪ ਹੈ ਨਾ, ਉਹਨੂੰ ਢਾਉਣ ਦੇ ਵਿੱਚ, ਉਹਨੂੰ ਲਾਉਣ ਦੇ ਪੰਜਾਂ ਮਿੰਟਾਂ ਦੇ ਵਿੱਚ, ਦਸਾਂ ਮਿੰਟਾਂ ਦੇ ਵਿੱਚ ਜਿਹੜਾ ਤੁਹਾਡਾ ਬੁਖਾਰ ਹੈ ਇਹ ਖਿੱਚ ਲੂਗਾ। ਇੰਨੀ ਕੁ ਜਿਹੜੀ ਤਾਕਤਵਰ ਚੀਜ਼। ਕਰਨਾ ਕੀ ਉਹਦੇ ਲਈ ਦੋਸਤੋ, ਇੱਕ ਪਿਆਜ਼ ਭਾਵੇਂ ਤੁਸੀਂ ਛੋਟਾ ਲੈ ਲਓ ਤੇ ਭਾਵੇਂ ਲੈ ਲਓ ਕੋਈ ਵੱਡਾ ਪਿਆਜ਼। ਜੀ ਦੋਸਤੋ, ਇਸ ਪਿਆਜ਼ ਨੂੰ ਆਪਾਂ ਛਿੱਲਣਾ ਨਹੀਂ ਆ, ਇਹਦੀ ਹਾਂ ਉੱਪਰਲੀ ਉੱਪਰਲੀ ਜਿਹੜੀ ਡੰਡੀ ਡੁੰਡੀ ਜੀ ਹੈ ਨਾ, ਇਹ ਲਾ ਲਵਾਂਗੇ ਆਪਾਂ। ਇਹਦੀ ਇਹ ਚੀਜ਼ ਵੀ ਨਹੀਂ ਲਾਉਣੀ ਤੇ ਨਾ ਹੀ ਆਪਾਂ ਇਹ ਚੀਜ਼ ਲਾਉਣੀ ਆ। ਇਹਨੂੰ ਸਿਰਫ ਆਪਾਂ ਵਿੱਚ ਘਰੋਂ ਇਹਦੇ ਦੋ ਟੋਟੇ ਕਰ ਲੈਣੇ ਆ, ਦੋ ਪੀਸ ਕਰ ਲੈਣੇ ਆ। ਲਓ ਵੀ ਦੋਸਤੋ, ਇਸ ਤਰੀਕੇ ਦੇ ਨਾਲ ਇਹ ਜਿਹੜੇ ਪਿਆਜ਼ ਆ ਨਾ, ਛਿੱਲੜ ਸਮੇਤ ਹੀ ਰੱਖਣੇ ਆ। ਇਹ ਨਹੀਂ ਆ ਕਿ ਇਹਦੀ ਛਿੱਲੜ ਨਹੀਂ ਜੇ ਲਾਉਣੀ, ਛਿੱਲੜ ਸਮੇਤ ਹੀ ਪਿਆਜ਼ ਨੂੰ ਆਪਾਂ ਇਹਨੂੰ ਕੱਟ ਲੈਣਾ। ਪਿਆਜ਼ ਕੱਟਣ ਤੋਂ ਬਾਅਦ ਕੀ ਕਰ, ਇਹ ਕੀ ਹੈ? ਇਹ ਦੋਸਤੋ ਹੈਗਾ ਜੀ ਲੂਣ, ਥੋੜਾ ਜਿਹਾ ਨਮਕ ਲੈ ਲੈਣਾ ਤੇ ਨਮਕ ਆਪਾਂ ਇਹਦੇ ਉੱਤੇ ਪਾ ਲੈਣਾ। ਜਿਹੜਾ ਸਬਜ਼ੀਆਂ ਦੇ ਵਿੱਚ ਆਪਾਂ ਨਮਕ ਪਾਉਂਦੇ ਆ ਨਾ, ਲੂਣ ਪਾਉਂਦੇ ਆ, ਉਹ ਨਮਕ ਆਪਾਂ ਦੋਵੇਂ ਗੰਢਿਆਂ ਦੇ ਉੱਤੇ ਪਾ ਲੈਣਾ ਜਿੱਥੋਂ ਆਪਾਂ ਕੱਟਿਆ। ਲਓ ਜੀ, ਬਹੁਤਾ ਨਮਕ ਵੀ ਨਹੀਂ ਪਾਉਣਾ ਤੇ ਥੋੜਾ ਜਿਹਾ ਨਮਕ ਜਿਹੜਾ ਵਾ ਪਾਉਣਾ ਆ। ਥੋੜਾ ਜਿਹਾ ਨਮਕ ਪਾਉਣ ਤੋਂ ਬਾਅਦ ਹੁਣ ਆਪਾਂ ਇਹਦਾ ਕਰਨਾ ਕੀ ਹੈ? ਲਓ ਜੀ, ਉਸ ਤੋਂ ਬਾਅਦ ਜਿਨ੍ਹਾਂ ਨੂੰ ਬੁਖਾਰ ਦੀ ਬਹੁਤ ਜ਼ਿਆਦਾ ਦਿੱਕਤ ਆਉਂਦੀ ਆ ਹਨਾ, ਬੁਖਾਰ ਹੋ ਜਾਂਦਾ, ਅੱਧੀ ਰਾਤ ਨੂੰ ਬੁਖਾਰ ਹੋ ਜਾਂਦਾ, ਉਦੋਂ ਆਪਾਂ ਡਾਕਟਰ ਕੋਲ ਵੀ ਭੱਜ ਕੇ ਜਾ ਨਹੀਂ ਸਕਦੇ। ਤੇ ਉਸ ਤੋਂ ਬਾਅਦ ਤੁਸੀਂ ਦੋਸਤੋ ਇਹ ਚੀਜ਼ ਲੈ ਲੈਣੀ ਹੈ, ਦੋ ਜਰਾਬਾਂ ਮੋਜੇ। ਇਹ ਜਰਾਬਾਂ ਦੋ ਲੈ ਲੈਣੀਆਂ ਤੇ ਜਰਾਬਾਂ ਦੋਸਤੋ ਅੱਧੀਆਂ ਆਪਾਂ ਇੱਥੇ ਪਾ ਲੈਣੀਆਂ ਆਪਣੇ ਪੈਰ ਦੇ। ਹੁਣ ਕਰਨਾ ਕੀ ਹੈ ਕਿ ਜਿਹੜੇ ਪਿਆਜ਼ ਨੂੰ ਆਪਾਂ ਦੋਸਤੋ ਲੂਣ ਲਾਇਆ, ਇਹ ਪਿਆਜ਼ ਜਿਹੜਾ ਨਮਕ ਹੈ ਨਾ, ਇਸ ਪਿਆਜ਼ ਨੂੰ ਆਪਾਂ ਰੱਖ ਪੈਰ ਦੀ ਤਲੀ ਦੇ ਉੱਤੇ ਇਹ ਇਸ ਤਰੀਕੇ ਦੇ ਨਾਲ ਰੱਖ ਲੈਣਾ ਦੋਸਤੋ ਵੇਖੋ, ਤੇ ਆਪਾਂ ਆਪਣੀ ਜਰਾਬ ਜਿਹੜੀ ਆ ਉੱਪਰ ਚੜਾ ਲੈਣੀ ਹੈ।
ਲਓ ਜੀ, ਇਸੇ ਤਰੀਕੇ ਦੇ ਇਸ ਤਰ੍ਹਾਂ ਹੀ ਆਪਾਂ ਦੂਜੇ ਤੇ ਕਰਾਂਗੇ। ਮਿੱਤਰੋ, ਇਸ ਤਰੀਕੇ ਦੇ ਨਾਲ ਪਿਆਜ਼ ਜਿਹੜੇ ਆ ਨਾ, ਤੁਸੀਂ ਆਪਣੀ ਪੈਰ ਦੀ ਤਲੀ ਦੇ ਥੱਲੇ ਰੱਖ ਲਏ। ਤੁਸੀਂ ਇਹ ਚੀਜ਼ ਰੱਖ ਕੇ ਤੇ ਤੁਸੀਂ ਆਰਾਮ ਨਾਲ ਬੈੱਡ ਤੇ ਪੈ ਜਾਣਾ, ਬੈੱਡ ਤੇ ਸੌ ਜਾਣਾ। ਪੰਜ ਤੋਂ ਦਸ ਮਿੰਟ ਦੇ ਵਿੱਚ ਵਿੱਚ ਤੁਹਾਡਾ ਬੁਖਾਰ ਥੱਲੇ ਆ ਜਾਏਗਾ, ਖਿੱਚਿਆ ਜਾਊਗਾ, ਸਾਰਾ ਹੀ ਦੋਸਤੋ ਉੱਤਰ ਜਾਊਗਾ। ਇੰਨਾ ਕਿ ਇਹ ਜਿਹੜਾ ਸੌਖਾ ਤਰੀਕਾ ਵਾ ਬੁਖਾਰ ਨੂੰ ਢਾਉਣ ਦੇ ਵਿੱਚ, ਫੀਵਰ ਨੂੰ ਹਟਾਉਣ ਦੇ ਵਿੱਚ। ਤੁਸੀਂ ਇਹ ਵਾਲਾ ਤਰੀਕਾ ਦੋਸਤੋ ਕਰਕੇ ਤੇ ਪੰਜਾਂ ਦਸਾਂ ਮਿੰਟਾਂ ਤੋਂ ਬਾਅਦ ਤੁਸੀਂ ਆਪਣੀਆਂ ਜਰਾਬਾਂ ਵੀ ਲਾਹ ਲੈਣੀਆਂ ਤੇ ਗੰਢਾ ਜਿਹੜਾ ਤੁਸੀਂ ਸੁੱਟ ਦੇਣਾ, ਤੇ ਤੁਹਾਨੂੰ ਜਿਹੜਾ ਇਹਦਾ ਰਿਜ਼ਲਟ ਆ ਬਹੁਤ ਵਧੀਆ ਮਿਲੂਗਾ, ਇੰਨਾ ਕੁ ਵਧੀਆ ਕਾਰਗਰ ਮਿਲੂ, ਕੀ ਕਹਿਣ ਦੀਆਂ ਗੱਲਾਂ, ਤੁਹਾਨੂੰ ਕੋਈ ਦਵਾਈ ਵੀ ਖਾਣ ਦੀ ਲੋੜ ਨਹੀਂ ਪੈਣੀ। ਤੇ ਦੋਸਤੋ, ਤੁਸੀਂ ਇਹਨੂੰ ਅਜਮਾ ਕੇ ਵੇਖਿਓ, ਤੁਹਾਨੂੰ ਜਿਹੜਾ ਇਹਦਾ ਰਿਜ਼ਲਟ ਆ ਬਹੁਤ ਵਧੀਆ ਮਿਲੂਗਾ। ਤੇ ਵੀਡੀਓ ਚੰਗੀ ਲੱਗੀ ਨਾ ਤੇ ਦੋਸਤੋ ਦੱਬ ਕੇ ਸ਼ੇਅਰ ਕਰ ਦਿਓ ਸਾਰਿਆਂ ਤੱਕ ਗਾਂਹ ਦੀ ਗਾਂਹ। ਤੇ ਗਾਂਹ ਵੀ ਦੋਸਤੋ ਇਦਾਂ ਦੀਆਂ ਹੋਰ ਇਨਫੋਰਮੇਟਿਵ ਵੀਡੀਓਜ਼ ਵੇਖਣ ਲਈ ਪੇਜ ਨੂੰ ਫੋਲੋ ਕਰਕੇ ਜਾਇਓ ਸਾਰਿਆਂ ਤੱਕ। ਧੰਨਵਾਦ ਸਾਰਿਆਂ।